ਸਹੁੰ ਖਾਣ ਜਾਂਦੇ ਆ। ਇੰਜ ਕਰੋ, ਬੀਬੀ ਜਗੀਰ ਕੌਰ ਨੂੰ ਕਹੋ ਅਕਾਲ ਤਖਤ ਤੇ ਸਹੁੰ ਖਾਵੇ, ਨਾਲੇ ਖਾਵੇ ਢੀਂਡਸਾ ਸਾਹਿਬ, ਨਾਲੇ ਖਾਵੇ ਮਲੂਕਾ ਸਾਹਿਬ। ਤੁਸੀਂ ਤੱਕੜੀ ਨੂੰ ਵੋਟ ਪਾਈ ਹੈ? ਤੁਸੀਂ ਅਪੋਜ਼ ਕਰਦੇ ਰਹੇ ਅਕਾਲੀ ਦਲ ਨੂੰ, ਤੁਸੀਂ ਅਕਾਲੀ ਦਲ ਦੇ ਉਲਟ ਚੱਲਦੇ ਰਹੇ।
ਅ, ਜਿਹੜਾ ਵਿਰੋਧ ਹੋਇਆ, ਜਿਮਨੀ ਚੋਣ ਹੋ ਰਹੀ ਹੈ, ਉਹਦੇ 'ਚ ਨੁਕਸਾਨ ਹੋਏਗਾ ਪਾਰਟੀ ਨੂੰ ਜਾਂ ਨਹੀਂ?
ਨਹੀਂ, ਕੋਈ ਨੁਕਸਾਨ ਨਹੀਂ।
ਜਿਹੜਾ ਉੱਥੇ ਉਮੀਦਵਾਰ ਹੈ, ਅਕਾਲੀ ਦਲ ਉਹਦੀ ਸਪੋਰਟ ਨਹੀਂ ਕਰੂਗਾ?
ਜਿਹੜਾ ਉਮੀਦਵਾਰ ਆ, ਉਹ ਬੀਬੀ ਜਗੀਰ ਕੌਰ ਜੀ ਦਾ ਤਾਇਨਾਤ ਹੈਗਾ, ਉਹ ਇਹਨਾਂ ਦੇ ਨਾਲ ਹੈ, ਤੇ ਜੇ ਬਾਗੀਆਂ ਨਾਲ ਹੈ ਤਾਂ ਸਾਡਾ ਉਹਨਾਂ ਨਾਲ ਕੋਈ ਤਾਲੁਕ ਨਹੀਂ। ਕੋਈ ਸੰਸਥਾ, ਕੋਈ ਸ਼ਕਤੀ ਕਾ ਕੇਂਦਰ ਦੁਨੀਆ 'ਚ ਇਹੋ ਜਿਹਾ ਨਹੀਂ ਹੈ ਜਿਹਦਾ ਅੰਦਰੂਨੀ ਵਿਰੋਧ ਨਾ ਹੋਵੇ। ਸਿਆਸਤ ਦੇ ਵਿੱਚ ਜਿਹੜੀ ਸੱਤਾ ਹੈ, ਸੱਤਾ ਦੇ ਵਿੱਚ ਚੁੰਬਕ ਬਹੁਤ ਹੈ। ਸੱਤਾ ਦੇ ਨਾਲ ਨਾ ਸਾਰੇ ਇਕੱਠੇ ਹੋ ਜਾਂਦੇ ਆ। ਇਹ ਜਿਹੜੇ ਪਾਵਰ ਦੇ ਨਾਲ ਜੁੜੇ ਲੀਡਰ ਹੈ, ਇਹ ਇਹਨਾਂ ਦਾ ਕਰੈਕਟਰ ਐਸਾ ਹੀ ਹੈ। ਇਲੈਕਟੋਰਲ ਗੇਨ ਨੂੰ ਪਿੱਛੇ ਛੱਡ ਕੇ, ਪਾਰਟੀ ਦਾ ਮਫਾਜ਼ ਮੂਹਰੇ ਰੱਖ ਕੇ ਜੇ ਬੀਜੇਪੀ ਨਾਲ ਅਲਾਇੰਸ ਨਹੀਂ ਕੀਤਾ, ਆਈ ਸਲੂਟ ਸੁਖਬੀਰ ਬਾਦਲ। ਇਹ ਬੰਦਿਆਂ ਨੂੰ ਜੇ ਤਕਲੀਫ ਸੀ ਤੇ ਜਦ ਸੱਤਾ 'ਚ ਸੀ ਉਦੋਂ ਕਿਉਂ ਨਹੀਂ ਬੋਲੇ? ਜਦ ਬਲੈਕ ਥੰਡਰ ਹੋਇਆ ਸੀ, ਚੰਦੂ ਮਾਜਰਾ ਜੀ ਉਦੋਂ ਮੰਤਰੀ ਸੀ, ਉਦੋਂ ਕਿਉਂ ਨਹੀਂ ਬੋਲੇ? ਸਭ ਖੋਖਲੀਆਂ ਗੱਲਾਂ। Values is B J P team. ਇਹਨਾਂ ਨੇ ਅਕਾਲੀ ਦਲ ਬੀਜੇਪੀ ਅੱਗੇ ਢੀਂਡਸਾ ਸਾਹਿਬ ਨੇ ਬਣਾਇਆ ਸੀ, ਹੁਣ ਇਹ ਬਣਾ ਲੈਣ, ਚਲਾ ਲੈਣ, ਕਿੱਥੇ ਚੱਲਦਾ। ਅੱਜ ਇਹ ਬੰਦਿਆਂ ਕਰਕੇ ਜਿਹੜੀ ਡਿਬੇਟ 'ਚ ਜਾਂਦੇ ਆ, ਆਮ ਆਦਮੀ ਪਾਰਟੀ ਕਹਿੰਦੀ ਹੈ ਸੁਖਬੀਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਉਹ ਭਗਵੰਤ ਮਾਨ ਨੂੰ ਦਵਾ ਲਓ। ਹੁਣ ਨਸ਼ੇ ਦੀ ਗੱਲ ਕਿਉਂ ਨਹੀਂ ਕਰਦੇ? ਹੁਣ ਮੁੱਦਾ ਖਤਮ ਹੋ ਗਿਆ ਨਸ਼ੇ? ਹੁਣ ਇਹਨਾਂ ਨੂੰ ਦਰਦ ਨਹੀਂ ਹੁੰਦਾ ਕਾਂਗਰਸ ਨੂੰ ਤੇ ਆਪ ਨੂੰ?
ਢਾਂਡਾ ਸਾਹਿਬ, ਅ, ਜਿਵੇਂ ਮੰਨ ਲਓ ਕਿ ਐਮਸੀਐਲ ਚੁਣਾਵ ਦਾ ਐਲਾਨ ਹੋ ਜਾਂਦੇ ਨੇ, ਫਿਰ ਤੁਸੀਂ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਕੋਲ ਵਿਚਰੋਗੇ, ਕੀ ਆਪਣੇ ਅ, ਦੱਸੋਗੇ ਪਾਰਟੀ ਦੇ?
ਇਹ ਮੁੱਦਾ ਚਿੱਟੇ ਦਾ ਕਰਨਗੇ? ਇਹ ਮੁੱਦਾ ਕਰਪਸ਼ਨ ਦਾ ਕਰਨਗੇ? ਇਹਨਾਂ ਕੋਲ ਕਿਹੜੇ ਮੁੱਦੇ ਆ? ਡਿਵੈਲਪਮੈਂਟ, ਇੱਕ ਇੱਟ ਪੰਜਾਬ 'ਚ ਲੱਗੀ ਦਿਖਾ ਦੇਵੇ, ਇੱਕ ਇੱਟ। ਪੰਜਾਬ 'ਚ ਕੋਈ ਸੁਖੀ ਹੈ? ਕਿਸੇ ਨੂੰ ਪੁੱਛੋ, ਉਹਨੂੰ ਸੰਤੋਖ ਹੈ? ਉਹ ਸਰਕਾਰ ਤੇ ਭਰੋਸਾ ਹੈ ਕਿਸੇ ਨੂੰ?
शिरोमणि अकाली दल में इस वक्त बगावत के जो सुर है वो चल चुके हैं। आपको बता दें कि जलंधर में प्रेस कॉन्फ्रेंस हुई है बीते दिन और वहाँ लगातार जो विरोध चल रहा है, क्योंकि जिमनी चुनाव जो है नज़दीक है और जिमनी चुनाव अगर नज़दीक है और विरोध हो तो कहीं ना कहीं पार्टी को नुकसान ज़रूर होगा। क्योंकि बता दें कि आपको लगातार अकाली दल अ, जो है पंजाब में उसका जो ग्राफ है, दिन पर दिन उसके जो वोटिंग परसेंटेज है वो गिरती जा रही है। एक इंटरव्यू में सुखबीर बादल ने कहा है कि पार्टी रहे हम चाहे ना रहें, इसी मुद्दे को लेकर आज हमारे साथ हैं अ, सीनियर नेता, पूर्व विधायक हरीश राय ढांडा जी। ਢਾਂਡਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਢਾਂਡਾ ਸਾਹਿਬ, ਅਕਾਲੀ ਦਲ 'ਚ ਵਿਰੋਧ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਕੋਈ ਪੋਲੀਟੀਕਲ ਪਾਰਟੀ, ਕੋਈ ਸੰਸਥਾ, ਕੋਈ ਸ਼ਕਤੀ ਕਾ ਕੇਂਦਰ ਦੁਨੀਆ 'ਚ ਇਹੋ ਜਿਹਾ ਨਹੀਂ ਹੈ ਜਿਹਦਾ ਅੰਦਰੂਨੀ ਵਿਰੋਧ ਨਾ ਹੋਵੇ। ਬੀਜੇਪੀ 'ਚ ਅੰਦਰੂਨੀ ਵਿਰੋਧ ਨਹੀਂ ਹੈ। ਬੀਜੇਪੀ ਦੇ ਵਿੱਚ ਸਿਨਹਾ
ਲੇਕਿਨ ਸਰ, ਖੁੱਲ ਕੇ ਸਾਹਮਣੇ ਆ ਗਏ ਨਾ ਹੁਣ।
ਖੁੱਲ੍ਹ ਕੇ ਸਿਨਹਾ ਸਾਹਿਬ ਵੀ ਸਾਹਮਣੇ ਆਏ ਸੀ, ਬੜੇ ਸਾਹਮਣੇ ਆਉਂਦੇ ਆ।
ਜੀ।
ਆ ਇਸੇ ਤਰ੍ਹਾਂ ਕਾਂਗਰਸ 'ਚ ਵਿਰੋਧ ਨਹੀਂ ਹੈ।
ਜੀ।
ਸ਼ਸ਼ੀ ਥਰੂਰ ਜੀ ਨੇ ਇਲੈਕਸ਼ਨ ਬਾਗੀ ਹੋ ਕੇ ਲੜੀ ਕਿ ਨਹੀਂ ਲੜੀ?
ਜੀ।
ਜਿਹੜੇ ਉਹ ਤੇਈ ਮੈਂਬਰ ਕੇ ਬਾਈ ਮੈਂਬਰ ਕਾਂਗਰਸ ਦੇ, ਉਹਨਾਂ ਨੇ ਇੱਕ ਚਿੱਠੀ ਲਿਖ ਕੇ ਉਹਨਾਂ ਨੂੰ ਵੀ ਵਿਰੋਧੀ ਸੁਰ ਦੇ ਵਿੱਚ ਹੀ ਉਸ ਸ਼ੀਸ਼ੇ ਨਾਲ ਦੇਖਿਆ ਜਾਂਦਾ ਸੀ।
ਜੀ।
ਇਹ ਕੁਦਰਤੀ ਗੱਲ ਹੈ। ਇੱਕ ਚੀਜ਼ ਤੁਹਾਨੂੰ ਮੈਂ ਦੱਸਾਂ, ਜਿਹੜੀ ਸਿਆਸਤ ਹੈ, ਸਿਆਸਤ ਦੇ ਵਿੱਚ ਜਿਹੜੀ ਸੱਤਾ ਹੈ, ਸੱਤਾ ਦੇ ਵਿੱਚ ਚੁੰਬਕ ਬਹੁਤ ਹੈ। ਸੱਤਾ ਦੇ ਨਾਲ ਨਾ ਸਾਰੇ ਇਕੱਠੇ ਹੋਏ ਰਹਿੰਦੇ ਆ। ਇਹ ਜਿਹੜੇ ਸਪਲਿੰਟਰਸ ਹੁੰਦੇ ਆ ਨਾ, ਉਹਦੇ ਨਾਲ ਆਪਣੇ ਛੋਟੇ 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 ਲੋਹੇ ਦੇ ਕਿੰਨ, ਉਹ ਚੁੰਬਕ ਰੱਖੋ, ਨਾਲ ਨਾਲ ਘਿਰੇ ਰਹਿੰਦੇ ਆ। ਚੁੰਬਕ ਨੂੰ ਐ ਮਾਰੋ, ਚੁੰਬਕ ਖਤਮ, ਸਭ ਭੱਜ ਜਾਂਦੇ ਆ।
ਸਾਰੇ
ਇਹ ਜਿਹੜੇ ਪਾਵਰ ਦੇ ਨਾਲ ਜੁੜੇ ਲੀਡਰ ਹੈ, ਇਹ ਇਹਨਾਂ ਦਾ ਕਰੈਕਟਰ ਐਸਾ ਹੀ ਹੈ, ਐਵੇਂ ਹੀ ਹੁੰਦਾ।
ਜੀ।
ਹਾਂ, ਜੇ ਬੀਜੇਪੀ ਨਾਲ ਅਲਾਇੰਸ ਕਰ ਲੈਂਦੇ ਸੁਖਬੀਰ ਜੀ, ਇਹਨਾਂ ਦੀ ਗੱਲ ਮੰਨ ਲੈਂਦੇ, ਇਹ ਜਿੱਤ ਜਾਂਦੇ, ਇਹ ਮੰਤਰੀ ਬਣ ਜਾਂਦੇ, ਇਹਨਾਂ ਨੇ ਸੁਖਬੀਰ ਬਾਦਲ ਜੀ ਦੇ ਹਾਰ ਪਾਣੇ ਸੀ, ਸੁਖਬੀਰ ਬਾਦਲ ਜੀ ਨੂੰ ਲੱਡੂ ਖਿਲਾਣੇ ਸੀ।
ਜੀ।
ਹੁਣ ਸੁਖਬੀਰ ਬਾਦਲ ਜੀ ਨੇ ਇਲੈਕਟੋਰਲ ਗੇਨ ਨੂੰ ਪਿੱਛੇ ਛੱਡ ਕੇ, ਪਾਰਟੀ ਦਾ ਮਫਾਜ਼ ਮੂਹਰੇ ਰੱਖ ਕੇ ਜੇ ਬੀਜੇਪੀ ਨਾਲ ਅਲਾਇੰਸ ਨਹੀਂ ਕੀਤਾ, ਆਈ ਸਲੂਟ ਸੁਖਬੀਰ ਬਾਦਲ।
ਜੀ।
ਮੈਂ ਉਹਨਾਂ ਚੋਂ ਹਾਂ ਜਿਹੜਾ ਮੈਂ ਸੁਖਬੀਰ ਬਾਦਲ ਜੀ ਦੀ ਵਰਕਿੰਗ ਦੇ ਵਿੱਚ ਨੁਕਸ ਕੱਢਦਾ ਰਿਹਾ। ਮੈਂ ਇੱਦਾਂ ਨਹੀਂ ਬੋਲਿਆ, ਮੈਂ ਵਿਦਇਨ ਦੀ ਪਾਰਟੀ ਕਰਦਾ ਰਿਹਾ। ਆਖਰ ਜਦ ਮੈਨੂੰ ਲੱਗਿਆ ਕਿ ਮੇਰੀ ਸੁਣਵਾਈ ਨਹੀਂ ਹੁੰਦੀ, ਮੈਂ ਅਸਤੀਫਾ ਦੇ ਕੇ ਤਿੰਨ ਸਾਲ ਘਰ ਬੈਠਾ ਰਿਹਾ। ਮੈਂ ਕਿਸੇ ਪੋਲੀਟੀਕਲ ਪਾਰਟੀ 'ਚ ਨਹੀਂ ਗਿਆ। ਮੈਨੂੰ ਲਾਲਚ ਨਹੀਂ ਸੀ ਕਿ ਮੈਂ ਕੋਈ ਇਲੈਕਸ਼ਨ ਲੜਾਂ, ਮੈਨੂੰ ਕਿਸੇ ਕਿਸਮ ਦਾ ਲੋਭ ਨਹੀਂ ਸੀ। ਕੈਪਟਨ ਅਮਰਿੰਦਰ ਨੇ ਮੈਨੂੰ ਅਪਰੋਚ ਕੀਤਾ, ਬੀਜੇਪੀ ਨੇ ਮੈਨੂੰ ਅਪਰੋਚ ਕੀਤਾ, ਆਮ ਆਦਮੀ ਪਾਰਟੀ ਨੇ ਮੈਨੂੰ ਅਪਰੋਚ। ਮੈਂ ਸੌਰੀ, ਮੈਂ ਅਕਾਲੀ ਹਾਂ, ਅਕਾਲੀ ਰਹੂੰਗਾ। ਠੀਕ ਹੈ, ਮੈਨੂੰ ਨਹੀਂ ਕੋਈ ਗੱਲਾਂ ਚੰਗੀਆਂ ਲੱਗੀਆਂ, ਮੈਂ ਬਾਹਰ ਬੈਠ ਗਿਆ। ਉਦੋਂ ਮੈਨੂੰ ਲੋਕਾਂ ਨੇ ਸਵਾਲ ਪੁੱਛੇ, ਤੂੰ ਕਿਉਂ ਛੱਡਤਾ? ਮੈਂ ਕਿਹਾ ਮੈਂ ਵਕਾਲਤ ਸ਼ੁਰੂ ਕਰ ਲਈ, ਮੈਂ ਤਾਂ ਛੱਡਤਾ। ਮੈਂ ਉਸ ਟਾਈਮ ਵੀ ਕਿਸੇ ਦੇ ਉਲਟ ਨਹੀਂ ਬੋਲਿਆ, ਅੱਜ ਵੀ ਨਹੀਂ ਬੋਲੂੰਗਾ। ਪਰ ਅੱਜ ਮੈਂ ਇਸ ਸੰਦਰਭ 'ਚ ਕਹਿਣਾ ਚਾਹੁੰਦਾ ਕਿ ਮੈਨੂੰ ਉਦੋਂ ਤਕਲੀਫ ਸੀ, ਸੋ ਮੈਂ ਐਟੀਟਿਊਡ ਅਡਾਪਟ ਕੀਤਾ। ਤੇ ਇਹ ਬੰਦਿਆਂ ਨੂੰ ਜੇ ਤਕਲੀਫ ਸੀ ਤੇ ਜਦ ਸੱਤਾ 'ਚ ਸੀ ਉਦੋਂ ਕਿਉਂ ਨਹੀਂ ਬੋਲੇ? ਜਦ ਬਲੈਕ ਥੰਡਰ ਹੋਇਆ ਸੀ, ਚੰਦੂ ਮਾਜਰਾ ਜੀ ਉਦੋਂ ਮੰਤਰੀ ਸੀ, ਉਦੋਂ ਕਿਉਂ ਨਹੀਂ ਬੋਲੇ? ਉਹ ਅਕਾਲੀ ਦਲ ਦੇ ਸਿਧਾਂਤ ਸੀਗੇ ਫਿਰ।
ਚੰਦੂ ਮਾਜਰਾ ਜੀ ਜਦ ਇਲੈਕਸ਼ਨਾਂ ਜਿੱਤ ਰਿਹਾ ਸੀ ਅਕਾਲੀ ਦਲ, ਮਲੂਕਾ ਜੀ ਜਦ ਮੰਤਰੀ ਬਣੇ ਸੀ, ਉਦੋਂ ਕਿਉਂ ਨਹੀਂ ਬੋਲੇ? ਉਦੋਂ ਬੋਲਣਾ ਚਾਹੀਦਾ ਸੀ। ਉਦੋਂ ਵੀ ਤਾਂ ਸੁਖਬੀਰ ਬਾਦਲ ਹੀ ਸੀ, ਉਦੋਂ ਵੀ ਤਾਂ ਪ੍ਰਕਾਸ਼ ਸਿੰਘ ਬਾਦਲ ਹੀ ਸੀ, ਉਦੋਂ ਵੀ ਤਾਂ ਇਸ ਇਹ ਪਰਿਵਾਰ ਸੀ। ਉਦੋਂ ਕੀ ਹੋ ਗਿਆ? ਉਦੋਂ ਤਾਂ ਜਦ ਜਾਈਦਾ ਸੀ, ਸੱਜੇ ਖੱਬੇ ਇਹੀ ਬੈਠੇ ਹੁੰਦੇ ਸੀ। ਤੁਸੀਂ ਜਿੰਨੀਆਂ ਉਹ ਕੁਰਸੀਆਂ ਸੁਖਬੀਰ ਬਾਦਲ ਦੇ ਇਰਦ ਗਿਰਦ ਲੱਗਦੀਆਂ, ਸਾਡੇ ਵਰਗੇ ਕਦੇ ਬੈਠੇ ਦੇਖੇ ਉੱਥੇ? ਛਾਲ ਮਾਰ ਕੇ ਇਹ ਬੈਠਦੇ ਸੀ। ਐਂਡ ਦੋ ਵਾਰ ਇਲੈਕਸ਼ਨਾਂ ਲੜੇ ਆ, ਪਟਿਆਲਾ ਛੱਡ ਕੇ ਅਨੰਦਪੁਰ ਸਾਹਿਬ ਲੜੇ ਆ। ਮੈਂ ਲੜਨੀ ਹੋਈ ਅਨੰਦਪੁਰ ਸਾਹਿਬ ਹੈ, ਕਿਉਂਕਿ ਪਟਿਆਲੇ 'ਚ ਕੈਪਟਨ ਸਟਰੋਂਗ ਹੈ। ਇਹ ਦੇਖੋ, ਇਹ ਗੱਲਾਂ ਕਹਿਣੀਆਂ, ਅੱਜ ਜਿਹੜੀ ਇਹ ਗੱਲ ਇਹ ਗੱਲਾਂ ਕਰ ਰਹੇ ਆ ਨਾ, high moral values, Akali party, ਇਹ ਸਭ ਖੋਖਲੀਆਂ ਗੱਲਾਂ। Values is B J P team. ਇਹਨਾਂ ਨੇ ਅਕਾਲੀ ਦਲ ਬੀਜੇਪੀ ਅੱਗੇ ਢੀਂਡਸਾ ਸਾਹਿਬ ਨੇ ਬਣਾਇਆ ਸੀ, ਹੁਣ ਇਹ ਬਣਾ ਲੈਣ, ਚਲਾ ਲੈਣ, ਕਿੱਥੇ ਚੱਲਦਾ। ਸਾਨੂੰ ਕੋਈ ਇਤਰਾਜ਼ ਨਹੀਂ ਹੈ। ਇਤਰਾਜ਼ ਇੱਕ ਗੱਲ ਦਾ ਹੈ ਕਿ ਇਹ ਲੀਡਰ ਪਾਰਟੀ ਦੇ ਵਿੱਚ ਆਂਦੇ, ਲਿਖ ਕੇ ਦਿੰਦੇ ਸੁਖਬੀਰ ਬਾਦਲ ਨੂੰ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਕਰੋ, ਉੱਥੇ ਡਟ ਕੇ ਬੋਲਦੇ ਸੁਖਬੀਰ ਬਾਦਲ ਦੇ ਉਲਟ। ਸਾਨੂੰ ਵੀ ਸਮਝ ਆਉਂਦੇ ਕਿਹੜੇ ਮੁੱਦੇ ਆ, ਅਸੀਂ ਵੀ ਬੋਲਦੇ ਉਹ ਮੁੱਦਿਆਂ ਤੇ, ਕੀ ਪਤਾ ਅਸੀਂ ਇਹਨਾਂ ਨਾਲ ਲੱਗ ਜਾਂਦੇ। ਪਰ ਜੇ ਇਹਨਾਂ ਨਾਲ ਨਾ ਲੱਗਦੇ, ਜੇ ਸੌ ਬੰਦਿਆਂ ਚੋਂ ਇਹ ਸੱਤ ਅੱਠ ਹੈ ਤੇ ਦੂਜੇ ਤਰਾਨਵੇਂ ਪਾਗਲ ਹੈ, ਉਹਨਾਂ ਨੂੰ ਵੀ ਨਾਲ ਲਓ, ਬੋਲੋ ਵਿਦਨ ਦੀ ਪਾਰਟੀ, ਕਰੋ ਗੱਲ ਵਿਦਨ ਦੀ ਪਾਰਟੀ। ਕਿਉਂ ਨਹੀਂ ਕਰਦੇ ਵਿਦਨ ਦੀ ਪਾਰਟੀ? ਕਿਉਂਕਿ ਪਤਾ ਵਿਦਨ ਦੀ ਪਾਰਟੀ ਤੁਹਾਨੂੰ ਤੁਹਾਡੇ ਗਲ ਪੈਣਾ। ਹੁਣ ਉਦੋਂ ਸਾਡੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ, ਲੋਕਾਂ ਨੇ ਕੁਐਸਚਨ ਰੇਜ਼ ਕੀਤੇ ਸੁਖਬੀਰ ਬਾਦਲ ਨੂੰ ਕਿ ਇਹੋ ਜਿਹੇ ਬੰਦੇ ਨੂੰ ਨੇੜੇ ਕਿਉਂ ਲਾਇਆ ਹੋਇਆ ਸੀ ਤੁਸੀਂ, ਮੁੜ ਕੇ ਤਾਂ ਨਹੀਂ ਲਵੋਗੇ ਇਹਨਾਂ ਨੂੰ? ਉਹਨਾਂ ਨੇ ਦੱਸਿਆ ਇੱਕ ਇੱਕ ਨੇ ਕਿ ਹੁਣ ਇਹ ਗੱਲਾਂ ਸਹੁੰ ਖਾਣ ਜਾਂਦੇ ਆ। ਇੰਜ ਕਰੋ, ਬੀਬੀ ਜਗੀਰ ਕੌਰ ਨੂੰ ਕਹੋ ਕੱਲ੍ਹ ਤੱਕ ਤੇ ਸਹੁੰ ਖਾਵੇ, ਨਾਲੇ ਖਾਵੇ ਢੀਂਡਸਾ ਸਾਹਿਬ, ਨਾਲੇ ਖਾਵੇ ਮਲੂਕਾ ਸਾਹਿਬ। ਤੁਸੀਂ ਤੱਕੜੀ ਨੂੰ ਵੋਟ ਪਾਈ ਹੈ? ਤੁਸੀਂ ਅਪੋਜ਼ ਕਰਦੇ ਰਹੇ ਅਕਾਲੀ ਦਲ ਨੂੰ, ਤੁਸੀਂ ਅਕਾਲੀ ਦਲ ਦੇ ਉਲਟ ਚੱਲਦੇ ਰਹੇ। ਬੀਬੀ ਜਗੀਰ ਕੌਰ ਜੀ ਨੇ ਕਿਤੇ ਜਾ ਕੇ ਅਕਾਲੀ ਦਲ ਦੀ ਮਦਦ ਨਹੀਂ ਕੀਤੀ, ਅੰਦਰਗਤੀ ਜੜ੍ਹਾਂ ਵੱਢੀਆਂ, ਤੇ ਤੁਸੀਂ ਅੱਜ ਆਪਣੇ ਆਪ ਨੂੰ ਪੰਥਕ ਦੱਸਦੇ ਹੋ। ਅੱਜ ਅਕਾਲੀ ਦਲ ਦੇ ਤੁਸੀਂ ਮੁੱਢਲੀ ਕਿਰਦਾਰ ਦੇ ਸਿਪਾਹੀ ਦੱਸਦੇ ਹੋ ਆਪਣੇ ਆਪ ਨੂੰ। ਤੁਸੀਂ ਤਾਂ ਉਹ ਜੋ ਜਿਹੜੇ ਬੰਦੇ ਜਾ ਕੇ ਅੰਬਾਲੇ ਤੋਂ ਅੰਗਰੇਜ਼ਾਂ ਨੂੰ ਵਾਪਸ ਲਿਆਏ ਸੀ ਕਿ ਤੁਸੀਂ ਕੋ ਵਾਪਸ ਮੁੜ ਕੇ ਸਿੱਖ ਤਾਂ ਘਰ ਚਲੇ ਗਏ, ਆ ਜਾਓ, ਇਹ ਉਹ ਹੈ।
ਜੀ ਜੀ। ਤੇ ਢਾਂਡਾ ਸਾਹਿਬ, ਸੁਖਬੀਰ ਬਾਦਲ ਜੀ ਨੇ ਕਿਹਾ ਕਿ ਪਾਰਟੀ ਰਹੇਗੀ, ਸੁਖਬੀਰ ਬਾਦਲ ਚਾਹੇ ਰਹੇ ਜਾਂ ਨਾ ਰਹਿਣ।
ਇਹ ਸੱਚਾਈ, ਇਹ ਸੱਚਾਈ ਹੈ।
ਜੀ,
ਇਹ ਦੇਖੋ, ਬੜੇ ਉਤਾਰ ਚੜ੍ਹਾਅ ਪਾਰਟੀ ਚ ਆਏ। ਮੈਂ ਸਰ ਪ੍ਰਕਾਸ਼ ਸਿੰਘ ਬਾਦਲ ਨੂੰ ਨੇੜਤਾ ਤੋਂ ਮੈਂ ਬਹੁਤ ਦੇਖਿਆ। ਮੈਂ ਫਖਰ ਨਾਲ ਕਹਿ ਸਕਦਾ ਕਿ ਜਿੰਨੀ ਸਪਸ਼ਟਤਾ ਨਾਲ ਮੇਰੀ ਤੇ ਪ੍ਰਕਾਸ਼ ਸਿੰਘ ਬਾਦਲ ਜੀ ਦੀ ਆਪਸ 'ਚ ਗੱਲ ਹੁੰਦੀ ਸੀ, ਬਹੁਤ ਥੋੜ੍ਹੇ ਬੰਦੇ ਹੋਣੇ। ਉਹ ਮੈਨੂੰ ਸਮਝਦੇ ਸੀ, ਮੈਂ ਉਹਨਾਂ ਨੂੰ ਸਮਝਦਾ ਸੀ। ਉਹ ਸਦਾ ਇਹ ਗੱਲਾਂ ਦੱਸਦੇ ਹੁੰਦੇ ਸੀ। ਪਾਰਟਿਕੂਲਰਲੀ ਇੱਕ ਗੱਲ ਮੈਂ ਉਹਨਾਂ ਦੀ ਭੁੱਲਦਾ ਨਹੀਂ ਕਿ ਸੁਖਬੀਰ ਉਹਨਾਂ ਨੇ ਚੰਡੀਗੜ੍ਹ ਮੀਟਿੰਗ ਦੇ ਵਿੱਚ ਇਤਰਾਜ਼ ਕੀਤਾ ਕਿ ਤੁਹਾਨੂੰ ਕਨਸਟੀਟਿਊਸ਼ਨ ਨਹੀਂ ਪੜ੍ਹਨਾ ਚਾਹੀਦਾ, ਪਰ ਉਸ ਸਮੇਂ ਦੇ ਜਿਹੜੇ ਹਾਵੀ ਸੀ ਪਾਰਟੀ ਦੇ ਵਿੱਚ, ਉਹਨਾਂ ਨੇ ਫੈਸਲਾ ਲਿਆ, ਕਿਉਂਕਿ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਢਾਹ ਲਾਉਣਾ ਚਾਹੁੰਦੇ ਸੀ। ਉਹਨਾਂ ਨੇ ਫੈਸਲਾ ਲਿਆ ਕਿ ਨਹੀਂ, ਅਸੀਂ ਜਲਾਉਣਾ।
ਚਲੋ ਪਾੜਨਾ ਕਨਸਟੀਟਿਊਸ਼ਨ। ਬਾਦਲ ਸਾਹਿਬ ਤਾਂ ਪੰਜ ਬੰਦਿਆਂ ਨਾਲ ਲੁੱਕ ਕੇ ਟਰੱਕ 'ਚ ਬੈਠ ਕੇ ਕਲੀਨਰ ਬਣ ਕੇ ਪਹੁੰਚ ਗਏ ਤੇ ਫਾੜ ਵੀ ਦਿੱਤਾ। ਤੇ ਜਿਹੜੇ ਬੰਦੇ ਇਸ ਦੀ ਤਰਜੀਹ ਕਰਦੇ ਸੀ, ਇਸ ਦੀ ਪੈਰਵੀ ਕਰਦੇ ਸੀ, ਉਹਨਾਂ ਨੇ ਸੀਆਈਡੀ ਨੂੰ ਦੱਸਤਾ ਕਿ ਸਵੇਰੇ ਅਸੀਂ ਸੱਤ ਵਜੇ ਘਰੋਂ ਨਿਕਲਣਾ, ਸਾਰੇ ਗ੍ਰਿਫਤਾਰ ਹੋ ਗਏ। ਇਹ ਲੋਕਾਂ ਦੇ ਦੰਦ ਦਿਖਾਉਣ ਦੇ ਹੋਰ ਹੁੰਦੇ ਆ। ਸੁਖਬੀਰ ਬਾਦਲ ਅਕਾਲੀ ਦਲ ਪਾਰਟੀ ਦੇ ਨਾਲ ਤੁਲਨਾ ਦੇ ਵਿੱਚ ਕੁਝ ਵੀ ਨਹੀਂ ਹੈ। ਸੁਖਬੀਰ ਬਾਦਲ ਰਵੇ, ਸੁਖਬੀਰ ਬਾਦਲ ਨਾ ਰਵੇ, ਪਾਰਟੀ ਰਹਿਣੀ ਚਾਹੀਦੀ। ਤੇ ਜੇ ਪਾਰਟੀ ਕੌਣ ਹੈ? ਪਾਰਟੀ ਹੈ ਪਾਰਟੀ ਦਾ ਜਿਹੜਾ ਢਾਂਚਾ ਹੈ, ਜਿਹੜਾ ਪਾਰਟੀ ਦਾ ਢਾਂਚਾ ਜਿੰਨੀ ਦੇਰ ਸੁਖਬੀਰ ਬਾਦਲ ਨੂੰ ਰੱਖਣਾ ਚਾਹੁੰਦਾ ਪ੍ਰਧਾਨ, ਕੋਈ ਇਹਦੇ ਬਾਰੇ ਕਿੰਤੂ ਪਰੰਤੂ ਨਹੀਂ ਕਰ ਸਕਦਾ। ਸਾਨੂੰ ਨਸੀਹਤ ਦੇਣ ਦੀ ਕੋਸ਼ਿਸ਼ ਕਰਦੇ ਆ ਕੌਣ? ਦੇਖੋ, ਅਕਾਲੀ ਦਲ ਦਾ ਫਾਇਦਾ ਕਰ ਰਿਹਾ ਬੰਦੇ। ਅੱਜ ਇਹ ਬੰਦਿਆਂ ਕਰਕੇ ਜਿਹੜੀ ਡਿਬੇਟ 'ਚ ਜਾਂਦੇ ਆ, ਆਮ ਆਦਮੀ ਪਾਰਟੀ ਕਹਿੰਦੀ ਹੈ ਸੁਖਬੀਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਉਹ ਭਗਵੰਤ ਮਾਨ ਨੂੰ ਦਵਾ ਲਓ, ਕਾਂਗਰਸੀ ਕਹਿੰਦੇ ਆ, ਉਹਨੂੰ ਪੁੱਛੋ ਜੀ ਤੁਸੀਂ ਕਿੰਨੀਆਂ ਸੀਟਾਂ ਜਿੱਤ ਕੇ ਨੜਿਨਵੇਂ ਹੋਈਆਂ ਤੁਹਾਡੀਆਂ, ਹੈ? ਲਗਾਤਾਰ ਨਿਰੰਤਰ ਤੀਜੀ ਇਲੈਕਸ਼ਨ ਹਾਰ ਗਏ, ਫੇਰ ਵੀ ਕਹੀ ਜਾਂਦੇ ਆ ਕਿ ਅਸੀਂ ਬੜੇ ਕਾਮਯਾਬ ਹੈ। ਠੀਕ ਹੈ, ਉਤਾਰ ਚੜ੍ਹਾਅ ਪੋਲੀਟੀਕਲ ਪਾਰਟੀ 'ਚ ਲੱਗੇ ਰਹਿੰਦੇ ਆ।
ਲੇਕਿਨ ਲੇਕਿਨ ਢਾਂਡਾ ਸਾਹਿਬ, ਅ, ਜਿਹੜਾ ਵਿਰੋਧ ਹੋਇਆ, ਜਿਮਨੀ ਚੋਣ ਹੋ ਰਹੀ ਹੈ, ਉਹਦੇ ਚ ਨੁਕਸਾਨ ਹੋਏਗਾ ਪਾਰਟੀ ਨੂੰ ਜਾਂ ਨਹੀਂ?
ਨਹੀਂ, ਕੋਈ ਨੁਕਸਾਨ ਨਹੀਂ। ਜਿਮਨੀ ਚੋਣ ਹੈ ਜਿਹੜੀ ਇਹਦੀ,
ਲੇਕਿਨ ਲੇਕਿਨ ਇਹ ਵੀ ਸੁਣਨ 'ਚ ਆਇਆ, ਸੌਰੀ ਢਾਂਡਾ ਸਾਹਿਬ, ਕਿ ਅ, ਸੁਣਨ 'ਚ ਆਇਆ ਕਿ ਜਿਹੜਾ ਉੱਥੇ ਉਮੀਦਵਾਰ ਹੈ, ਅਕਾਲੀ ਦਲ ਉਹਦੀ ਸਪੋਰਟ ਨਹੀਂ ਕਰੂਗਾ।
ਜਿਹੜਾ ਉਮੀਦਵਾਰ ਆ ਉਹ ਬੀਬੀ ਜਗੀਰ ਕੌਰ ਜੀ ਦਾ ਤਾਇਨਾਤ ਹੈਗਾ, ਉਹ ਇਹਨਾਂ ਦੇ ਨਾਲ ਹੈ। ਤੇ ਜੇ ਬਾਗੀਆਂ ਨਾਲ ਹੈ ਤਾਂ ਸਾਡਾ ਉਹਨਾਂ ਨਾਲ ਕੋਈ ਤਾਲੁਕ ਨਹੀਂ ਹੈ। ਜੇ ਸਾਨੂੰ ਅਕਾਲੀ ਦਲ ਦੀ ਮੀਟਿੰਗ ਕਰਕੇ ਵੀ ਜੇ ਉੱਥੇ ਕਿਹਾ ਜਾਵੇ ਉਹਦੀ ਮਦਦ ਕਰਨੀ ਹੈ, ਅਸੀਂ ਅਪੋਜ਼ ਕਰਾਂਗੇ, ਮੇਰੇ ਵਰਗਾ ਬੰਦਾ ਅਪੋਜ਼ ਕਰੂਗਾ। ਪਰ ਜੇ ਫੇਰ ਫੈਸਲਾ ਹੋ ਜਾਵੇ ਕਿ ਉਹਦੀ ਮਦਦ ਕਰਨੀ ਹੈ, ਕਰਾਂਗੇ ਭਾਈ। ਉਹ ਕੀ ਕਹਿੰਦੇ ਆ, ਅੱਖ ਚੱਬਾਂਗੇ।
ਮਤਲਬ ਅਕਾਲੀ ਦਲ ਮਦਦ ਕਰੂਗੀ ਜਾਂ ਨਹੀਂ?
ਨਹੀਂ, ਅਕਾਲੀ ਦਲ ਨੇ ਫੈਸਲਾ ਲਿਆ ਕਿ ਅਸੀਂ ਨਹੀਂ ਕਰਨੀ ਮਦਦ। ਅਸੀਂ ਵਰਕਿੰਗ ਕਮੇਟੀ ਦੇ ਵਿੱਚ ਡਿਸਕਸ ਕੀਤੀ ਹੈ ਗੱਲ, ਨਹੀਂ ਕਰਨੀ ਅਸੀਂ।
ਇਹ ਉਹਦੀ ਮਦਦ ਨਹੀਂ ਕਰਨੀ ਹੈ।
ਕਿਉਂ ਕਰੀਏ ਅਸੀਂ ਮਦਦ ਉਹਦੀ, ਜਿਹੜਾ ਸਾਡੇ ਸਿਧਾਂਤ ਤੋਂ ਅਕਾਲੀ ਦਲ ਨੇ ਟਿਕਟ ਦਿੱਤੀ ਉਹਨਾਂ ਨੂੰ।
ਉਮੀਦਵਾਰ ਤੁਹਾਡਾ ਹੀ ਸੀਗਾ।
ਪਰ ਜੋ ਹੁਣ ਛਿੰਦੇ ਦੀ ਮਦਦ ਉਹਨੂੰ ਜਾ ਕੇ ਪੁੱਛੋਗੇ, ਉਹਨੂੰ ਠਾਕਰੇ ਸਾਹਿਬ ਕਰਨ ਜਾਂ ਪਵਾਰ ਦੀ ਮਦਦ ਆਪਣੇ ਜਿਹੜੇ ਕਾਂਗਰਸ ਤੇ ਐਨਸੀਪੀ ਦੇ ਲੀਡਰ ਉਹ ਕਰਨਗੇ? ਇਹ ਐਦਾਂ ਨਹੀਂ ਹੁੰਦਾ ਹੁੰਦਾ। ਦੇਖੋ, ਇੱਕ ਚੀਜ਼ ਬੜੀ ਕਲੈਰਿਟੀ ਨਾਲ ਸੁਣ ਲਓ ਤੁਸੀਂ, ਇਸ ਇਲੈਕਸ਼ਨ ਦਾ ਪੰਜਾਬ ਦੀ ਪੋਲਿਟਿਕਸ ਤੇ ਕੋਈ ਮਹੱਤਤਾ ਨਹੀਂ। ਇੰਨਾ ਜ਼ਰੂਰ ਹੈ ਕੌਣ ਜਿੱਤਦਾ ਕੌਣ ਹਾਰਦਾ। ਇਹਨੇ ਕੋਈ ਸ਼ੇਡ ਨਹੀਂ ਬਦਲਣਾ, ਪੰਜਾਬ ਦੀ ਦਿਸ਼ਾ ਨਹੀਂ ਬਦਲਣੀ ਸਿਆਸਤ ਦੀ। ਬਾਨਵੇਂ ਸੀਟਾਂ ਵਾਲੀ ਪਾਰਟੀ ਹੈ, ਜੇ ਉਹਦੀ ਇੱਕ ਘੱਟ ਜਾਊਗੀ ਉਹਦੀ ਇਕਾਨਵੇਂ ਹੋ ਜਾਣਗੀਆਂ। ਘੱਟ ਨਹੀਂ ਉਹਨਾਂ ਦੀ ਹੈਗੀ, ਇਕਾਨਵੇਂ ਹੋਣਗੇ, ਪਰ ਇਹਦੇ ਨਾਲ ਕੋਈ ਸਿਆਸਤ 'ਚ ਫਰਕ ਨਹੀਂ ਪੈਣਾ।
ਲੇਕਿਨ ਢਾਂਡਾ ਸਾਹਿਬ, ਦੇਖਾ ਜਾਏ ਤਾਂ ਪੰਜਾਬ 'ਚ ਲਗਾਤਾਰ ਅ, ਵਿਧਾਨ ਸਭਾ 'ਚ ਵੀ ਹੋਈ ਚੋਣ ਚੋਣ ਤੇ ਹੁਣ ਜਿਹੜੇ ਲੋਕ ਸਭਾ ਚੋਣ ਹੋਏ, ਉਹਦੇ 'ਚ ਤੁਹਾਡੀ ਪਾਰਟੀ ਦਾ ਜਿਹੜਾ ਪਰਸੈਂਟੇਜ ਸੀ VOTING, ਉਹ ਗ੍ਰਾਫ ਡਾਊਨ ਹੋ ਰਿਹਾ। ਉਹਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਮਲਟੀਪਲ ਕਾਰਨ ਹੈ।
ਇੱਕ ਕਾਰਨ ਨਿਰੰਤਰ ਦਸ ਸਾਲ ਦਾ ਰਾਜ, ਐਂਟੀ ਇਨਕੰਬੈਂਸੀ। ਦੂਜਾ ਕਾਰਨ ਕੋਝੀ ਰਾਜਨੀਤੀ, ਰਲ ਕੇ ਬੇਅਦਬੀ ਕਰਾਉਣਾ, ਫਿਰ ਇਲਜ਼ਾਮ ਅਕਾਲੀ ਦਲ ਤੇ ਲਾਣਾ, ਰਲ ਕੇ ਅਕਾਲੀ ਦਲ ਨੂੰ ਢਾਹ ਲਾਣੀ। ਕਾਂਗਰਸ ਨੇ ਵੀ ਰਾਜ ਬਣਾ ਲਿਆ, ਉਹਨਾਂ ਨੇ ਵੀ ਰਾਜ ਬਣਾ ਲਿਆ, ਆਮ ਆਦਮੀ ਨੇ ਇਸੇ ਮਸਲੇ ਤੇ। ਫਿਰ ਨਸ਼ਿਆਂ ਦਾ ਮਸਲਾ, ਹੁਣ ਨਸ਼ੇ ਖਤਮ ਹੋ ਗਏ, ਹੁਣ ਨਸ਼ੇ ਦੀ ਗੱਲ ਕਿਉਂ ਨਹੀਂ ਕਰਦੇ? ਹੁਣ ਮੁੱਦਾ ਖਤਮ ਹੋ ਗਿਆ ਨਸ਼ੇ, ਹੁਣ ਇਹਨਾਂ ਨੂੰ ਦਰਦ ਨਹੀਂ ਹੁੰਦਾ ਕਾਂਗਰਸ ਨੂੰ ਤੇ ਆਪ ਨੂੰ। ਇਹ ਇਹ ਇਸ਼ੂਸ ਤੇ ਉਹ ਕਾਮਯਾਬ ਰਹੇ ਆ ਇੱਕ ਨੈਰੇਟਿਵ ਬਣਾਉਣ 'ਚ, ਤੇ ਬਾਕੀ ਰਹਿੰਦੀ ਖੁੰਦੀ ਆ ਸਾਡੇ ਸਾਥੀ ਵੀ।
ਕੀ ਲੱਗ ਰਿਹਾ ਕਿ ਤੁਹਾਨੂੰ ਪੰਜਾਬ 'ਚ ਦੁਬਾਰਾ ਅਕਾਲੀ ਦਲ ਉਭਰੇਗੀ ਫੁੱਲ ਫਲੈਜ?
ਪਿਛਲੀ ਤੋਂ ਪਿਛਲੀ ਵਾਰ ਪਾਰਲੀਮੈਂਟ ਦੇ ਵਿੱਚ ਕਿੰਨੀ ਕਿੰਨੀਆਂ ਵੋਟਾਂ ਪਈਆਂ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ? ਤੇ ਬਾਨਵੇਂ ਵੀ ਲੈ ਗਏ, ਤੇ ਬਾਨਵੇਂ ਲੈ ਜਾ ਕੇ ਹੁਣ ਤੀਹ ਵੀ ਰਹਿ ਗਈਆਂ। ਸਰ, ਜਿਹੜਾ ਪੈਂਡੂਲਮ ਹੈ ਨਾ, ਸਿਆਸਤ ਦਾ ਪੈਂਡੂਲਮ ਇੱਕ ਜਗ੍ਹਾ ਤੇ ਨਹੀਂ ਖੜਦਾ।
ਕਿੱਦਾਂ ਵਿਚਰੋਗੇ ਲੋਕਾਂ ਦੇ ਵਿੱਚ? ਕੀ ਤੁਸੀਂ ਦੱਸੋਗੇ ਉਹਨਾਂ ਨੇ, ਕਿੱਦਾਂ ਤੁਹਾਡੇ ਨਾਲ ਜੁੜਨਗੇ ਉਹ, ਇਹ ਥੋੜਾ ਦੱਸਿਓ ਸਾਨੂੰ।
ਅਕਾਲੀ ਦਲ ਤੋਂ ਟੁੱਟਿਆ ਕਿਹੜਾ? ਤੁਸੀਂ ਤੁਸੀਂ ਦੱਸੋ।
ਲੋਕ ਟੁੱਟੇ ਨੇ ਨਾ।
ਨਹੀਂ ਨਹੀਂ ਨਹੀਂ, ਛੱਬੀ ਪਰਸੈਂਟ ਵੋਟਾਂ ਲੈ ਕੇ ਕਾਂਗਰਸ ਹੀਰੋ ਹੈ, ਹੀਰੋ ਹੈ ਨਾ ਜੀ?
ਲੇਕਿਨ ਉਹ ਤਾਂ ਸਮਝਦੇ ਨਹੀਂ।
ਨਹੀਂ ਨਹੀਂ ਨਹੀਂ, ਮੈਂ ਹੈ ਹੀ ਹੀਰੋ, ਤੁਸੀਂ ਵੀ ਹੀਰੋ ਕਹੋਗੇ, ਮੈਂ ਵੀ ਹੀਰੋ ਕਹੂੰਗਾ, ਉਹ ਵੀ ਕਹਿ ਰਹੇ ਹੀਰੋ। ਕਿੰਨੇ? ਛੱਬੀ ਪਰਸੈਂਟ। ਅਸੀਂ ਚੌਦਾਂ ਪਰਸੈਂਟ ਲੈ ਕੇ ਜ਼ੀਰੋ ਹੈ। ਬੀਜੇਪੀ ਅਠਾਰਾਂ ਪਰਸੈਂਟ ਲੈ ਕੇ ਇੱਕ ਵੀ ਸੀਟ ਨਹੀਂ ਆਈ, ਫੇਰ ਵੀ ਕਹਿੰਦੀ ਅਸੀਂ ਜਿੱਤ ਗਏ। ਇਹ ਸਿਆਸਤ ਇਸੇ ਤਰ੍ਹਾਂ ਚੱਲਦੀ ਹੈ। ਚੰਦਰ ਬਾਬੂ ਨਾਇਡੂ ਖਤਮ ਸੀ? ਚੰਦਰ ਬਾਬੂ ਨਾਇਡੂ ਕੋਲ ਕੋਈ ਸੀਟ ਸੀ? ਕੇਸੀਆਰ ਕਿੱਥੇ ਸੀ? ਅੱਜ ਕੇਸੀਆਰ ਕਿੱਥੇ ਹੈ? ਇਹ ਅੰਨਾ ਡੀਐਮਕੇ ਕਿੱਥੇ ਹੈ? ਇੱਕ ਫੈਕਟਰ ਹੋਰ ਹੋਇਆ ਹੈ, ਹਿੰਦੁਸਤਾਨ ਦੀ ਸਿਆਸਤ ਇਸ ਪਿਛਲੇ ਚਾਰ ਪੰਜ ਸਮੇਂ 'ਚ ਦੋ ਸਿਆਸੀ ਪੜਾਵਾਂ ਦੇ ਵਿੱਚ ਪੀਸੀ ਜਾ ਰਹੀ ਹੈ, ਜਿਵੇਂ ਚੱਕੀ ਨਹੀਂ ਪੀਸਦੀ, ਦੋ, ਇੱਕ ਐਨਡੀਏ, ਇੱਕ ਇੰਡੀਆ। ਤੇ ਜਿਹੜਾ ਇਹਨਾਂ ਨਾਲ ਨਹੀਂ ਆਇਆ ਉਹ ਬਾਹਰ ਗਿਆ, ਚਾਹੇ ਉਹ, ਕਿਉਂਕਿ ਲੋਕਾਂ ਨੇ ਦੋਵਾਂ ਚੋਂ ਚੂਜ਼ ਕੀਤਾ, ਤੀਜੇ ਨੂੰ ਤਾਂ ਨਜ਼ਰ ਅੰਦਾਜ਼ ਹੀ ਕਰਤਾ। ਹੁਣ ਅਕਾਲੀ ਦਲ ਨੂੰ ਨਜ਼ਰ ਅੰਦਾਜ਼ ਕਰਤਾ, ਅੰਨਾ ਡੀਐਮਕੇ ਨੂੰ ਨਜ਼ਰ ਅੰਦਾਜ਼ ਕਰਤਾ, ਕੇਸੀਆਰ ਨੂੰ ਨਜ਼ਰ ਅੰਦਾਜ਼। ਤੁਸੀਂ ਮੈਨੂੰ ਦੱਸੋ ਕਿਹੜੀ ਪਾਰਟੀ ਹੈ ਜਿਹੜੀ ਇਕੱਲੀ ਖੜੀ ਹੋਵੇ? ਈਵਨ ਤ੍ਰਿਣਮੂਲ ਕਾਂਗਰਸ ਵੀ ਇੰਡੀਆ ਨਾਲ ਖੜੀ ਹੈ। ਜੋ ਕਹਿੰਦੇ ਨੇ ਨਾ ਮੈਂ ਇੰਡੀਆ ਨਾਲ ਹੈ ਨਹੀਂ, ਮਮਤਾ ਜੀ ਨਾਲ ਨਹੀਂ ਹੈ ਢਿੱਡੋਂ, ਅੱਜ ਵੀ ਉਲਟ ਬੋਲਦੇ ਆ, ਸਪੀਕਰ ਦੇ ਨੂੰ ਲੈ ਕੇ ਅੱਡਾ, ਪਰ ਉਹਨਾਂ ਨੇ ਸਿਆਣੀ ਉਹਨੇ ਕਿਹਾ ਨਹੀਂ। ਜੇ ਉਹ ਕਹਿ ਦਿੰਦੀ ਮੈਂ ਇਹਨਾਂ ਨਾਲ ਹੈ ਨਹੀਂ, ਬੀਜੇਪੀ ਵੀਹ ਸੀਟਾਂ ਹੋਰ ਵੱਧ ਲੈ ਜਾਂਦੀ। ਇਹ ਸਾਰੀ ਦੀ ਸਾਰੀ ਸਿਆਸਤ ਦੋ ਚੱਕਿਆਂ ਦੇ ਵਿੱਚ ਹੈ, ਉਹਦੇ ਚ ਅਕਾਲੀ ਦਲ ਵੀ ਪਿਸਿਆ। ਕੋਈ ਗੱਲ ਨਹੀਂ, ਸਮਾਂ ਆਊਗਾ, ਬਦਲੂਗਾ।
ਜਨਤਾ ਇਹ ਸਭ ਜਾਣਦੀ ਹੈ।
ਹਾਂ।
ਬਿਲਕੁਲ। ਢਾਂਡਾ ਸਾਹਿਬ, ਅ, ਜਿਵੇਂ ਮੰਨ ਲਓ ਕਿ ਐਮਸੀਐਲ ਚੁਣਾਵ ਦਾ ਐਲਾਨ ਹੋ ਜਾਂਦੇ ਨੇ, ਫਿਰ ਤੁਸੀਂ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਕੋਲ ਵਿਚਰੋਗੇ? ਕੀ ਆਪਣੇ ਅ, ਦੱਸੋਗੇ ਪਾਰਟੀ ਦੇ ਬਾਰੇ?
ਇਹ ਕਿਹੜੇ ਮੁੱਦੇ ਲੈ ਕੇ ਆਉਣਗੇ?
ਇਹ ਤਾਂ ਆਪਣੇ ਵਿਕਾਸ ਦੇ ਮੁੱਦੇ ਦੱਸਣਗੇ, ਜੋ ਵੀ ਉਹਨਾਂ ਨੇ ਕੀਤਾ ਹੋਵੇ।
ਕਿਹੜਾ ਵਿਕਾਸ ਦਾ ਮੁੱਦਾ? ਅੱਜ ਮੀਂਹ ਪਿਆ, ਅਖਬਾਰ ਚੱਕ ਲਓ, ਅੱਜ ਦੇ ਅਖਬਾਰ ਚੱਕੋ, ਅੱਜ ਦਾ ਅਖਬਾਰ ਚੱਕ ਲਓ।
डूब गया लुधियाना, डूब गया लुधियाना।
ਫਿਰ ਤੁਸੀਂ ਸਬ ਰਜਿਸਟਰਾਰ ਦਫ਼ਤਰ ਬਾਹਰ ਖੜ੍ਹ ਜਾਓ, ਜਿਹੜੀ ਪੰਜ ਸੱਤ ਹਜ਼ਾਰ ਦੀ ਕਰਪਸ਼ਨ ਸੀ ਪੰਜਾਹ ਪੰਜਾਹ ਹਜ਼ਾਰ। ਫਿਰ ਤੁਸੀਂ ਚਿੱਟਾ ਦੇਖ ਲਓ, ਸੱਠ ਗੁਣਾ ਵੱਧ। ਫਿਰ ਤੁਸੀਂ ਪੁਲਿਸ ਦੇ ਧੱਕੇ ਦੇਖ ਲਓ, ਲੌਲੈਸਨੈਸ ਦੇਖ ਲਓ। ਕਿਹੜੇ ਮੁੱਦੇ ਇਹ ਕਿਹੜੇ ਮੁੱਦੇ ਲੈ ਕੇ ਜਾਣਗੇ? ਇਹ ਮੁੱਦਾ ਬੇਅਦਬੀ ਦਾ ਰੇਸ ਕਰਨਗੇ? ਇਹ ਮੁੱਦਾ ਚਿੱਟੇ ਦਾ ਕਰਨਗੇ? ਇਹ ਮੁੱਦਾ ਕਰਪਸ਼ਨ ਦਾ ਕਰਨਗੇ? ਇਹਨਾਂ ਕੋਲ ਕਿਹੜੇ ਮੁੱਦੇ ਆ? ਡਿਵੈਲਪਮੈਂਟ, ਇੱਕ ਇੱਟ ਪੰਜਾਬ 'ਚ ਲੱਗੀ ਦਿਖਾ ਦੇਵੇ, ਇੱਕ ਇੱਟ ਇਸ ਸਰਕਾਰ ਨੇ। ਪਿਛਲੀ ਸਰਕਾਰ ਦੱਸ ਦੇਵੇ ਕਿ ਕਿਹੜਾ ਪ੍ਰੋਜੈਕਟ ਤੁਸੀਂ ਕਨਸੀਵ ਕੀਤਾ ਤੇ ਸਿਰੇ ਚਾੜ੍ਹਿਆ। ਜਿਹੜੇ ਅਕਾਲੀ ਦਲ ਦੇ ਪੁਰਾਣੇ ਚੱਲਦੇ ਸੀ, ਉਹੀ ਕੰਪਲੀਟ ਕੀਤੇ ਆ। ਇਹਨਾਂ ਨੇ ਸਕੂਲਾਂ ਦੇ ਉੱਤੇ ਪੇਂਟ ਕਰਕੇ ਦੂਜੇ ਸਕੂਲ, ਐਮੀਨੈਂਸ ਦੇ ਸਕੂਲ ਬਣਾ ਲਏ। ਫਿਰ ਇਹਨਾਂ ਨੇ ਜਿੰਨੇ ਸੁਵਿਧਾ ਸੈਂਟਰ ਬਣੇ ਸੀ, ਉਹਨੂੰ ਗਲੀ ਪੇਂਟ ਕਰਕੇ ਸੱਤ ਸੱਤ ਲੱਖ ਚ ਬਣੇ ਸੀ, ਵੀਹ ਵੀਹ ਲੱਖ ਹੋਰ ਲਾ ਕੇ ਕਲੀ ਪੇਂਟ ਦਾ, ਵੀਹ ਵੀਹ ਲੱਖ ਕਲੀ ਪੇਂਟ ਦਾ, ਭਗਵੰਤ ਮਾਨ ਦੀ ਫੋਟੋ ਟੰਗ ਦਿੱਤੀ। ਉਹਨੇ ਭਗਵੰਤ ਮਾਨ ਦੀ ਫੋਟੋ ਤੇ ਵੋਟ ਲੈਣਗੇ। ਅਸੀਂ ਜਾਵਾਂਗੇ, ਅਸੀਂ ਜੋ ਦਸ ਸਾਲ ਦੇ ਵਿੱਚ ਕੰਮ ਕੀਤੇ ਆ ਉਹਦਾ ਜ਼ਿਕਰ ਕਰਾਂਗੇ। ਪੰਜਾਬ ਨੂੰ ਇਲੈਕਟ੍ਰਿਸਿਟੀ ਸਰਪਲਸ ਕੀਤਾ, ਉਹਦਾ ਜ਼ਿਕਰ ਕਰਾਂਗੇ। ਪੰਜਾਬ ਦੇ ਵਿੱਚ ਅਸੀਂ ਐਡਮਿਨਿਸਟ੍ਰੇਸ਼ਨ ਸਟਰੋਂਗ ਕੀਤੀ, ਅਸੀਂ ਉਹਦਾ ਜ਼ਿਕਰ ਕਰਾਂਗੇ। ਪੂਰੇ ਪੰਜਾਬ ਦੇ ਵਿੱਚ ਹਰ ਬਲਾਕ 'ਚ ਸੁਵਿਧਾ ਸੈਂਟਰਸ ਬਣਾਏ, ਲੋਕਾਂ ਨੂੰ ਹੋਮ ਡਿਲੀਵਰੀ ਆਫ ਸਰਵਿਸਿਜ਼ ਦਿੱਤਾ, ਉਹਦਾ ਜ਼ਿਕਰ ਕਰਾਂਗੇ। ਅਸੀਂ ਪੰਜਾਬ ਦੀਆਂ ਲੈਂਥ ਬ੍ਰੈਡਥ ਦੀਆਂ ਸੜਕਾਂ ਬਣਨ ਦੀ ਗੱਲ ਹੈ, ਉਹਦੇ ਜ਼ਿਕਰ ਕਰਾਂਗੇ। ਅਸੀਂ ਪੰਜਾਬ ਪੂਰੇ ਦੇ ਵਿੱਚ ਦਸ ਸਾਲਾਂ ਦੇ ਵਿੱਚ ਜਿੰਨੇ ਜੁਡੀਸ਼ੀਅਲ ਕੰਪਲੈਕਸ, ਸਿਵਲ ਕੰਪਲੈਕਸ, ਜਿੰਨੇ ਥਾਣੇ ਨਵੇਂ ਬਣਾਉਣੇ ਆ, ਅਸੀਂ ਉਹਦੀਆਂ ਗੱਲਾਂ ਕਰਾਂਗੇ। ਜਿਹੜੀ ਅਸੀਂ ਇੰਡਸਟਰੀ ਪੰਜਾਬ ਦੇ ਵਿੱਚ ਤਰਜੀਹ ਦਿੱਤੀ, ਬਿਜ ਬਿਜਲੀ ਦਾ ਕਨੈਕਸ਼ਨ ਔਨ ਡਿਮਾਂਡ। ਅੱਜ ਤੁਸੀਂ ਇੰਝ ਕਰੋ, ਇਹਨਾਂ ਨੂੰ ਕੋਈ ਤਰੱਕੀ ਕਰਾਉਣੀ ਹੈ ਪੰਜਾਬ ਦੀ, ਇੱਕ ਕਨੈਕਸ਼ਨ ਤਾਂ ਦਵਾ ਦਿਓ ਮੈਨੂੰ, ਇੰਡਸਟਰੀਅਲ ਕਨੈਕਸ਼ਨ। ਉਹ ਵੀ ਛੱਡੋ, ਮੇਰਾ ਲੋਡ ਐਕਸਟੈਂਡ ਕਰਾ ਦਿਓ। ਨਾ ਲੋਡ ਐਕਸਟੈਂਡ ਕਰਨ ਲਈ ਇਹਨਾਂ ਕੋਲ ਹੈ, ਨਾ ਨਵਾਂ। ਕੀ ਕੀ ਕਹਿਣਗੇ? ਕੀ ਮੁੱਦੇ ਆ ਇਹਨਾਂ ਕੋਲ? ਸਾਡੇ ਕੋਲ ਬਹੁਤ ਮੁੱਦਿਆਂ ਗੱਲ ਕਰਾਂਗੇ। ਇਹ ਇੱਕ ਬਿਜਲੀ ਦੇ ਕੇ ਲੋਕਾਂ ਨੂੰ ਮੂੰਹ 'ਚ ਚੂਪਾ ਦੇ ਕੇ, ਆਹ ਜੇਬ 'ਚ ਪੈਸੇ ਪਾ ਦਿੱਤੇ ਦਸ ਰੁਪਈਏ, ਆਹ ਜੇਬ 'ਚੋਂ ਵੀਹ ਰੁਪਏ ਕੱਢ ਲਏ। ਦਸ ਦਸ ਰੁਪਏ, ਬਾਰਾਂ ਬਾਰਾਂ ਰੁਪਏ ਤੁਸੀਂ ਤੇਲ ਦੇ ਤੇ ਡੀਜ਼ਲ ਦੇ ਵਧਾ ਲਏ ਤੇ ਬਿਜਲੀ ਮਾਫ ਕਰਤੀ। ਕਿ ਮਾਫ ਕਰਨਾ, ਇਹ ਸਿਆਸਤ ਲੋਕ ਸਮਝ ਜਾਂਦੇ ਆ। ਅੱਜ ਇਹਦੇ ਬਾਵਜੂਦ ਲੋਕੀ ਦੁਖੀ ਕਿਉਂ ਹੈ? ਪੰਜਾਬ 'ਚ ਕੋਈ ਸੁਖੀ ਹੈ? ਕਿਸੇ ਨੂੰ ਪੁੱਛੋ, ਉਹਨੂੰ ਸੰਤੋਖ ਹੈ? ਉਹ ਸਰਕਾਰ ਤੇ ਭਰੋਸਾ ਹੈ ਕਿਸੇ ਨੂੰ? ਉੱਥੇ ਜਾ ਕੇ ਗੱਲਾਂ ਕਰਦੇ ਸੀਗੇ, ਡਲਾ ਤੋਂ ਡਲਾ ਹੋਤਾ ਹੈ ਜਹਾਂ ਚਲਾ ਹੋਤਾ ਹੈ, ਇਹ ਭੜਕਾਉਂਦੇ ਸੀ। ਹੁਣ ਜਨਤਾ ਇਹਨਾਂ ਨੂੰ ਘੇਰਦੀ ਹੈ ਤਾਂ ਹੁਣ ਭੱਜਦੇ ਕਿਉਂ ਭਗਵੰਤ ਮਾਨ ਜੀ? ਹੁਣ ਭਗਵੰਤ ਮਾਨ ਜੀ ਕਹਿੰਦੇ ਸੀਗੇ ਕਿ ਡੇਅਰੀ ਫਾਰਮ ਕਰ ਲਓ ਜੇ ਇੰਨਾ ਡਰ ਲੱਗਦਾ ਹੈ, ਹੈਂ ਦੁੱਧ ਪਾ ਲਓ ਤੇ ਪੋਲਟਰੀ ਫਾਰਮ ਖੋਲ੍ਹ ਲਓ। ਹੁਣ ਇਹ ਦੋ ਦੋ ਸੌ ਰੁਪਏ ਦਾ ਲਸ਼ਕਰ ਲੈ ਕੇ ਕਿਉਂ ਚੱਲਦੇ ਆ? ਉਹਨਾਂ ਕੋਠੀ ਦੇਖੀ ਨਹੀਂ, ਮਹਿਲ, ਟੈਂਪਰੇਰੀ ਮਹਿਲ। ਇਹ ਜਿਹੜੇ ਆਮ ਆਦਮੀ ਦੀਆਂ ਗੱਲਾਂ ਕਰਕੇ ਨਾ ਕਿੱਕਲੀਆਂ ਬਣਾ ਕੇ ਆਏ ਸੀ, ਅੱਜ ਉਹ ਨੰਗੇ ਹੋ ਗਏ, ਖਿੰਡ ਗਏ।
बिल्कुल, ये थे सीनियर अकाली नेता हरीश राय ढांडा जी। साफ तौर पर उन्होंने बोला कि ज़िमनी चोन जो जलंधर में हो रहा, अकाली दल उम्मीदवार जो है उसकी अकाली दल मदद नहीं करेगा। नीलकमल मोलू के साथ संजीव राजपूत, the summer news, Ludhiana.